ਮੇਰਾ ਨਾਮ ਇਸ਼ਪ੍ਰਿੰਦਰ ਸਿੰਘ ਹੈ।
ਕਿਹੜਾ ਪਿੰਡ ਹੈ ਜੀ?
ਆਕੜੀ ਪਿੰਡ ਹੈ ਜੀ ਮੇਰਾ।
ਕੀ ਗੱਲਬਾਤ ਹੋਈ ਹੈ ਜੀ ਕੀ?
ਦੇਖੋ, ਮੈਂ ਆਪਣੇ ਸਰਪੰਚੀ ਦੇ ਕਾਗਜ਼ ਫਿਲ ਕਰਨ ਲਈ ਜਦੋਂ ਅੰਦਰ ਆਇਆ ਤਾਂ ਉਹਦੇ ਨਾਲ ਦੇ ਇੱਕ ਦੋ ਬੰਦਿਆਂ ਨੇ ਸਾਨੂੰ ਕਿਹਾ ਕਿ ਹਾਂ, ਤੁਸੀਂ ਅੰਦਰ ਆ ਜਾਓ। ਪਹਿਲਾਂ ਤਾਂ ਇਹਨਾਂ ਨੇ ਘੁਮਾਇਆ ਫਿਰਾਇਆ ਸਾਨੂੰ ਵੀ ਕੁਛ ਇੱਧਰ ਹੋ ਜਾਓ, ਬੈਕ ਸਾਈਡ ਚੱਲ ਜਾਓ, ਕੁਛ ਇੱਧਰ ਚੱਲ ਜਾਓ, ਤਾਂ ਕਿ ਬੰਦੇ ਖਿੰਡ ਜਾਣ ਆਲੇ ਦੁਆਲੇ। ਤੇ ਜਦੋਂ ਮੈਂ ਇੱਕਦਮ ਉਹਨਾਂ ਦੇ ਰੂਮ 'ਚ ਐਂਟਰ ਹੋਇਆ ਤਾਂ ਉੱਥੇ ਜਸਵਿੰਦਰ ਸਿੰਘ ਸੋਨੀ ਨਾਮ ਦਾ ਗੁੰਡਾ, ਜੋ ਆਮ ਆਦਮੀ ਪਾਰਟੀ ਦਾ ਪਾਲਿਆ ਹੋਇਆ ਇੱਕ ਸਿਰਫਿਰਾ ਗੁੰਡਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਅੰਦਰ ਲੁੱਕ ਕੇ ਬੈਠਾ ਹੈ। ਉਹਨੇ ਇੱਕਦਮ ਫਾਈਲ ਫੜੀ ਤੇ ਮੇਰੀ ਫਾਈਲ ਪਾੜ ਕੇ ਮੇਰੇ ਨਾਲ ਧੱਕਾ ਮੁੱਕੀ ਕੀਤੀ ਹੈ, ਠੀਕ ਹੈ। ਤੇ ਉਹਦਾ ਰਿਵਾਲਵਰ ਵੀ ਉਹਦੇ ਹੱਥ ਨਾਲ ਲੱਗਿਆ ਹੋਇਆ ਹੈ। ਉਹ ਕਿਉਂ ਹੈ? ਉਹਦੇ ਪੁਲਿਸ ਪ੍ਰਸ਼ਾਸਨ ਵੀ ਕੁਝ ਨਹੀਂ ਕਰ ਰਿਹਾ, ਉਹ ਵੀ ਚੁੱਪ ਕਰਕੇ ਖੜਾ ਹੈ। ਈਵਨ ਕਿ ਪੁਲਿਸ ਪ੍ਰਸ਼ਾਸਨ ਮੈਨੂੰ ਹੀ ਬਾਹਰ ਕੱਢ ਰਿਹਾ ਹੈ, ਜਦ ਕਿ ਮੇਰੇ ਨਾਲੋਂ ਧੱਕਾ ਕਰਵਾ ਰਿਹਾ ਹੈ।
ਤੁਸੀਂ ਕਿਹੜੀ ਪਾਰਟੀ ਵੱਲੋਂ ਨਾਮਜ਼ਦਗੀ ਪੱਤਰ ਭਰ ਰਹੇ ਸੀ?
ਦੇਖੋ, ਅਸੀਂ ਆਮ ਆਦਮੀ ਪਾਰਟੀ ਵੱਲੋਂ ਹੀ ਭਰ ਰਹੇ ਸੀ। ਅਸੀਂ ਖੁਦ ਗੁਰਲਾਲ ਜੀ ਦੇ ਨਾਲ ਸਪੋਰਟ ਕੀਤੀ ਹੈ, ਉਹਨਾਂ ਨੂੰ ਇਲੈਕਸ਼ਨ ਚੋਣ ਪਾਈ ਹੈ, ਸਭ ਕੁਝ ਕੀਤਾ ਸੀ, ਠੀਕ ਹੈ। ਪਰ ਇਹ ਪਤਾ ਨਹੀਂ ਕਿਉਂ ਉਹ ਕੀਤਾ ਹੈ।
ਫਿਰ ਵੀ ਤੁਹਾਡੇ ਨਾਲ ਧੱਕਾ ਹੋਇਆ, ਕੀ ਕਹਿਣਾ ਚਾਹੋਗੇ?
ਧੱਕਾ ਕਰਕੇ ਕਿ ਮੈਨੂੰ ਇੱਕ ਤਾਂ ਫਾਈਲ ਭਰਨ ਦਾ ਟਾਈਮ ਮਿਲਣਾ ਚਾਹੀਦਾ ਹੈ ਤੇ ਇੱਕ ਇਹਨਾਂ ਸਾਰੇ ਬੰਦਿਆਂ ਤੇ ਜੋ ਵੀ ਇਹ ਹੈਗੇ ਨੇ, ਪੂਰੀ ਟੀਮ ਜਿੰਨੀ ਵੀ ਹੈ, ਠੀਕ ਹੈ, ਜਿੱਦਾਂ ਜਸਵਿੰਦਰ ਸਿੰਘ ਸੋਨੀ, ਕੁਲਦੀਪ ਸਿੰਘ ਮਾਣਕ, ਗੁਰਧਿਆਨ ਸਿੰਘ ਮਿੰਟੂ, ਮਨਦੀਪ ਸੇਰੀ ਨਾਲ ਉਹਦੇ ਵਿੱਚ ਐਂਟਰ ਹੈ ਤੇ ਇੱਕ ਦੋ ਸੇਰੇ ਪਿੰਡ ਦੇ ਤੇ ਮਨਜਿੰਦਰ ਸਿੰਘ ਆਕੜੀ ਤੋਂ, ਇਹ ਸਾਰੇ ਬੰਦੇ ਵਿੱਚ ਇਨਵੋਲਵ ਨੇ ਇਹਦੇ। ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸਰ, ਅੱਜ 122 ਨੰਬਰ ਬੂਥ ਦੇ ਵਿੱਚ ਝੜਪ ਹੋਈ।
ਨਹੀਂ ਹੈਗਾ ਜੀ, ਉਹ ਆਰਓ ਤੇ ਆਰਓ ਹੈਗੇ ਹੈ। ਇਹਨਾਂ ਵੱਲੋਂ ਮੇਰੇ ਕੋਲ ਆਈ ਹੈ ਵੀ ਇਹ ਉਸ ਤੇ ਝੜਪ ਹੋਈ ਹੈ। ਉਸੇ ਸਿਚੁਏਸ਼ਨ ਦਾ ਸੰਗਿਆਨ ਲੈਂਦੇ ਹੋਏ ਮੈਂ ਇੱਥੇ ਵੀ ਆਇਆ, ਡੀਐਸਪੀ ਸਾਹਿਬ ਵੀ ਆ ਗਏ ਹੈ। ਉਹ ਦੇਖ ਕੇ ਕੀ ਇਸ਼ੂ ਹੈਗਾ, will take whatever legal ਕਾਰਵਾਈ ਜਿਹੜੀ ਹੋਈ ਡੈਫੀਨਿਟਲੀ।
ਸਰ, ਅੰਦਰ ਆਮ ਆਦਮੀ ਪਾਰਟੀ ਦੇ ਬੰਦੇ ਇਲੀਗਲ ਤੌਰ ਤੇ ਬੈਠੇ ਹੋਏ ਨੇ, ਉਹਨਾਂ
ਮੈਂ ਚੈੱਕ ਕਰ ਲੈਂਦਾ ਜੀ, ਕੋਈ ਨਹੀਂ, ਕੋਈ ਵੀ ਅਨਆਥੋਰਾਈਜ਼ਡ ਬੰਦਾ ਕਿਤੇ ਨਹੀਂ ਬੈਠੇਗਾ। ਜਿਹੜਾ ਵੀ ਹੈਗਾ, ਜੋ ਵੀ ਹੈਗਾ, ਜੇ ਹੁਣ ਕੋਈ ਕੈਂਡੀਡੇਟ ਹੈਗਾ, ਡੈਫੀਨੇਟਲੀ ਉਹਦੇ ਫਾਰਮ ਲੈਣੇ ਆ, ਉਹ ਸਾਰੇ ਹੀ ਕੈਂਡੀਡੇਟਸ ਦੇ ਫਾਰਮ ਦਿੱਤੇ ਜਾਣਗੇ, ਕਿਸੇ ਵੀ ਕੈਂਡੀਡੇਟ ਦਾ ਫਾਰਮ ਨਹੀਂ ਛੱਡਿਆ ਜਾਏਗਾ।
ਸਰ, ਜਿਨ੍ਹਾਂ ਦੀ ਫਾਈਲ ਪਾੜੀ ਗਈ ਹੈ, ਉਹਨਾਂ ਦੀ ਫਾਈਲ ਇਮੀਡੀਏਟਲੀ ਪਹਿਲਾਂ ਦਾਖਲ ਕਰਾਈ
ਉਹ ਮੈਂ ਦੇਖ ਕਰਕੇ, ਚੈੱਕ ਕਰਕੇ ਕਰਵਾ ਲਾਂ।
ਸਰ, ਜਿਹੜੇ ਰਹਿ ਜਾਣਗੇ, 3 ਵਜੇ ਤੱਕ ਸਮਾਂ ਹੈਗਾ, ਉਹਨਾਂ ਦੀ ਫਾਈਲਾਂ ਕਿਵੇਂ ਅੰਦਰ ਕੀਤੀ ਜਾਣਗੀਆਂ?
There is a procedure. ਦੇਖੋ, 2:30 ਵਜੇ ਦੇ ਕਰੀਬ ਅਸੀਂ ਅਨਾਉਂਸਮੈਂਟਸ ਦੁਬਾਰਾ ਸ਼ੁਰੂ ਕਰਾਂਗੇ। ਉਦੋਂ ਇੱਥੇ ਲਾਈਨਾਂ ਲੱਗ ਜਾਣਗੀਆਂ। ਜਿਹੜੀ ਵੀ ਜੇ ਕਿਸੇ ਦੀ ਹੈਗੀ ਆ, ਉਹਨਾਂ ਨੂੰ ਜਿਹੜਾ ਲਾਸਟ ਪਰਸਨ ਹੋਏਗਾ, ਅਸੀਂ ਡਾਟ ਉਦੋਂ ਉਹਨੂੰ ਟੋਕਨ ਦੇ ਦਾਂਗੇ, ਉਦੋਂ ਉਹਨੂੰ ਟੋਕਨ ਦੇ ਦਾਂਗੇ। ਜਿਵੇਂ ਉਹ ਲਾਸਟ ਐਂਟਰੀ ਤੋਂ ਅਸੀਂ ਇੱਕ ਨੰਬਰ ਤੋਂ ਸ਼ੁਰੂ ਕਰਾਂਗੇ, ਉਹ ਜਿਹੜਾ ਫਰੰਟ ਤੱਕ ਆਂਦੇ ਆਂਦੇ ਸਾਨੂੰ ਨਾਲੇ ਇੱਕ ਕਾਊਂਟ ਪਤਾ ਲੱਗ ਜਾਏਗਾ ਕਿੰਨੇ ਬੰਦਿਆਂ ਦੀ ਫਾਈਲ ਰਹਿ ਗਈ ਹੈ। ਤੁਹਾਨੂੰ ਵੀ ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਸ਼ਾਂਤੀ ਬਣਾਏ ਰੱਖੋ। ਜੇ ਕਿਸੇ ਕੋਈ ਆ ਗਿਆ, ਕੈਂਡੀਡੇਟ ਆਇਆ, ਉਹਦੀ ਫਾਈਲ ਜ਼ਰੂਰ ਲਈ ਜਾਊਗੀ। ਜੋ ਵੀ ਨਿਯਮਾਂ ਅਧੀਨ ਕਾਰਵਾਈ ਹੈ, ਉਹਦੇ ਤੇ ਉਹੀ ਹੋਏਗੀ।
ਮੇਰਾ ਨਾਮ ਇਸ਼ਪ੍ਰਿੰਦਰ ਸਿੰਘ ਹੈ।
ਕਿਹੜਾ ਪਿੰਡ ਹੈ ਜੀ?
ਆਕੜੀ ਪਿੰਡ ਹੈ ਜੀ ਮੇਰਾ।
ਕੀ ਗੱਲਬਾਤ ਹੋਈ ਹੈ ਜੀ ਕੀ?
ਦੇਖੋ, ਮੈਂ ਆਪਣੇ ਸਰਪੰਚੀ ਦੇ ਕਾਗਜ਼ ਫਿਲ ਕਰਨ ਲਈ ਜਦੋਂ ਅੰਦਰ ਆਇਆ ਤਾਂ ਉਹਦੇ ਨਾਲ ਦੇ ਇੱਕ ਦੋ ਬੰਦਿਆਂ ਨੇ ਸਾਨੂੰ ਕਿਹਾ ਕਿ ਹਾਂ, ਤੁਸੀਂ ਅੰਦਰ ਆ ਜਾਓ। ਪਹਿਲਾਂ ਤਾਂ ਇਹਨਾਂ ਨੇ ਘੁਮਾਇਆ ਫਿਰਾਇਆ ਸਾਨੂੰ ਵੀ ਕੁਛ ਇੱਧਰ ਹੋ ਜਾਓ, ਬੈਕ ਸਾਈਡ ਚੱਲ ਜਾਓ, ਕੁਛ ਇੱਧਰ ਚੱਲ ਜਾਓ, ਤਾਂ ਕਿ ਬੰਦੇ ਖਿੰਡ ਜਾਣ ਆਲੇ ਦੁਆਲੇ। ਤੇ ਜਦੋਂ ਮੈਂ ਇੱਕਦਮ ਉਹਨਾਂ ਦੇ ਰੂਮ 'ਚ ਐਂਟਰ ਹੋਇਆ ਤਾਂ ਉੱਥੇ ਜਸਵਿੰਦਰ ਸਿੰਘ ਸੋਨੀ ਨਾਮ ਦਾ ਗੁੰਡਾ, ਜੋ ਆਮ ਆਦਮੀ ਪਾਰਟੀ ਦਾ ਪਾਲਿਆ ਹੋਇਆ ਇੱਕ ਸਿਰਫਿਰਾ ਗੁੰਡਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਅੰਦਰ ਲੁੱਕ ਕੇ ਬੈਠਾ ਹੈ। ਉਹਨੇ ਇੱਕਦਮ ਫਾਈਲ ਫੜੀ ਤੇ ਮੇਰੀ ਫਾਈਲ ਪਾੜ ਕੇ ਮੇਰੇ ਨਾਲ ਧੱਕਾ ਮੁੱਕੀ ਕੀਤੀ ਹੈ, ਠੀਕ ਹੈ। ਤੇ ਉਹਦਾ ਰਿਵਾਲਵਰ ਵੀ ਉਹਦੇ ਹੱਥ ਨਾਲ ਲੱਗਿਆ ਹੋਇਆ ਹੈ।
ਉਹ ਕਿਉਂ ਹੈ? ਉਹਦੇ ਪੁਲਿਸ ਪ੍ਰਸ਼ਾਸਨ ਵੀ ਕੁਝ ਨਹੀਂ ਕਰ ਰਿਹਾ, ਉਹ ਵੀ ਚੁੱਪ ਕਰਕੇ ਖੜਾ ਹੈ। ਈਵਨ ਕਿ ਪੁਲਿਸ ਪ੍ਰਸ਼ਾਸਨ ਮੈਨੂੰ ਹੀ ਬਾਹਰ ਕੱਢ ਰਿਹਾ ਹੈ, ਜਦ ਕਿ ਮੇਰੇ ਨਾਲੋਂ ਧੱਕਾ ਕਰਵਾ ਰਿਹਾ ਹੈ।
ਤੁਸੀਂ ਕਿਹੜੀ ਪਾਰਟੀ ਵੱਲੋਂ ਨਾਮਜ਼ਦਗੀ ਪੱਤਰ ਭਰ ਰਹੇ ਸੀ?
ਦੇਖੋ, ਅਸੀਂ ਆਮ ਆਦਮੀ ਪਾਰਟੀ ਵੱਲੋਂ ਹੀ ਭਰ ਰਹੇ ਸੀ। ਅਸੀਂ ਖੁਦ ਗੁਰਲਾਲ ਜੀ ਦੇ ਨਾਲ ਸਪੋਰਟ ਕੀਤੀ ਹੈ, ਉਹਨਾਂ ਨੂੰ ਇਲੈਕਸ਼ਨ ਚੋਣ ਪਾਈ ਹੈ, ਸਭ ਕੁਝ ਕੀਤਾ ਸੀ, ਠੀਕ ਹੈ, ਪਰ ਇਹ ਪਤਾ ਨਹੀਂ ਕਿਉਂ ਉਹ ਕੀਤਾ ਹੈ।
ਫਿਰ ਵੀ ਤੁਹਾਡੇ ਨਾਲ ਧੱਕਾ ਹੋਇਆ, ਕੀ ਕਹਿਣਾ ਚਾਹੋਗੇ?
ਧੱਕਾ ਕਹਾਂਗੇ ਕਿ ਮੈਨੂੰ ਇੱਕ ਤਾਂ ਫਾਈਲ ਭਰਨ ਦਾ ਟਾਈਮ ਮਿਲਣਾ ਚਾਹੀਦਾ ਹੈ ਤੇ ਇੱਕ ਇਹਨਾਂ ਸਾਰੇ ਬੰਦਿਆਂ ਤੇ ਜੋ ਵੀ ਇਹ ਹੈਗੇ ਨੇ, ਪੂਰੀ ਟੀਮ ਜਿੰਨੀ ਵੀ ਹੈ, ਠੀਕ ਹੈ, ਜਿੱਦਾਂ ਜਸਵਿੰਦਰ ਸਿੰਘ ਸੋਨੀ, ਕੁਲਦੀਪ ਸਿੰਘ ਮਾਣਕ, ਗੁਰਧਿਆਨ ਸਿੰਘ ਮਿੰਟੂ, ਮਨਦੀਪ ਸੇਰੀ ਨਾਲ ਉਹਦੇ ਵਿੱਚ ਐਂਟਰ ਹੈ ਤੇ ਇੱਕ ਦੋ ਸੇਰੇ ਪਿੰਡ ਦੇ ਤੇ ਮਨਜਿੰਦਰ ਸਿੰਘ ਆਖੜੀ ਤੋਂ, ਇਹ ਸਾਰੇ ਬੰਦੇ ਵਿੱਚ ਇਨਵੋਲਵ ਨੇ ਇਹਦੇ। ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸਰ, ਅੱਜ 122 ਨੰਬਰ ਬੂਥ ਦੇ ਵਿੱਚ ਝੜਪ ਹੋਈ।
ਬੂਥ ਨਹੀਂ ਹੈਗਾ ਜੀ, ਉਹ ਆਰਓ ਤੇ ਆਰਓ ਹੈਗੇ ਹੈ।
ਆਰ ਹਾਂਜੀ ਆਰ ਉਹਦੇ।
ਇਹਨਾਂ ਵੱਲੋਂ ਮੇਰੇ ਕੋਲ ਆਈ ਹੈ ਵੀ ਇਹ ਉਸ ਤੇ ਝੜਪ ਹੋਈ ਹੈ। ਉਸੇ ਸਿਚੁਏਸ਼ਨ ਦਾ ਸੰਗਿਆਨ ਲੈਂਦੇ ਹੋਏ ਮੈਂ ਇੱਥੇ ਵੀ ਆਇਆ, ਡੀਐਸਪੀ ਸਾਹਿਬ ਵੀ ਆ ਗਏ ਹੈ। ਉਹ ਦੇਖ ਕੇ ਕੀ ਇਸ਼ੂ ਹੈਗਾ, will take whatever legal ਕਾਰਵਾਈ ਜਿਹੜੀ ਹੋਈ ਉਹ ਡੈਫੀਨਿਟਲੀ।
ਸਰ, ਅੰਦਰ ਆਮ ਆਦਮੀ ਪਾਰਟੀ ਦੇ ਬੰਦੇ ਇਲੀਗਲ ਤੌਰ ਤੇ ਬੈਠੇ ਹੋਏ ਨੇ, ਉਹਨਾਂ ਤੇ ਵੀ ਕਰ।
ਮੈਂ ਚੈੱਕ ਕਰ ਲੈਂਦਾ ਜੀ, ਕੋਈ ਨਹੀਂ, ਕੋਈ ਵੀ ਅਨਆਥੋਰਾਈਜ਼ਡ ਬੰਦਾ ਕਿਤੇ ਨਹੀਂ ਬੈਠੇਗਾ। ਜਿਹੜਾ ਵੀ ਹੈਗਾ, ਜੋ ਵੀ ਹੈਗਾ, ਜੇ ਹੁਣ ਕੋਈ ਕੈਂਡੀਡੇਟ ਹੈਗਾ, ਡੈਫੀਨੇਟਲੀ ਉਹਦੇ ਫਾਰਮ ਲੈਣੇ ਆ, ਉਹ ਸਾਰੇ ਹੀ ਕੈਂਡੀਡੇਟਸ ਦੇ ਫਾਰਮ ਦਿੱਤੇ ਜਾਣਗੇ, ਕਿਸੇ ਵੀ ਕੈਂਡੀਡੇਟ ਦਾ ਫਾਰਮ ਨਹੀਂ ਛੱਡਿਆ ਜਾਏਗਾ।
ਸਰ, ਜਿਨ੍ਹਾਂ ਦੀ ਫਾਈਲ ਪਾੜੀ ਗਈ ਹੈ, ਉਹਨਾਂ ਦੀ ਫਾਈਲ ਇਮੀਡੀਏਟਲੀ ਪਹਿਲਾਂ ਦਾਖਲ ਕਰਾਈ ਜਾ।
ਉਹ ਮੈਂ ਦੇਖ ਕਰਕੇ, ਚੈੱਕ ਕਰਕੇ ਕਰਵਾ ਦਾਂ।
ਸਰ, ਜਿਹੜੇ ਰਹਿ ਜਾਣਗੇ, 3 ਵਜੇ ਤੱਕ ਸਮਾਂ ਹੈਗਾ, ਉਹਨਾਂ ਦੀ ਫਾਈਲਾਂ ਕਿਵੇਂ ਅੰਦਰ ਕੀਤੀ ਜਾਣਗੀ?
There is a procedure. ਦੇਖੋ, 2:30 ਵਜੇ ਦੇ ਕਰੀਬ ਅਸੀਂ ਅਨਾਉਂਸਮੈਂਟਸ ਦੁਬਾਰਾ ਸ਼ੁਰੂ ਕਰਾਂਗੇ। ਉਦੋਂ ਇੱਥੇ ਲਾਈਨਾਂ ਲੱਗ ਜਾਣਗੀਆਂ। ਜਿਹੜੀ ਵੀ ਜੇ ਕਿਸੇ ਦੀ ਹੈਗੀ ਆ, ਉਹਨਾਂ ਨੂੰ ਜਿਹੜਾ ਲਾਸਟ ਪਰਸਨ ਹੋਏਗਾ, ਅਸੀਂ ਡਾਟ ਉਦੋਂ ਉਹਨੂੰ ਟੋਕਨ ਦੇ ਦਾਂਗੇ, ਉਦੋਂ ਉਹਨੂੰ ਟੋਕਨ ਦੇ ਦਾਂਗੇ। ਜਿਵੇਂ ਉਹ ਲਾਸਟ ਐਂਟਰੀ ਤੋਂ ਅਸੀਂ ਇੱਕ ਨੰਬਰ ਤੋਂ ਸ਼ੁਰੂ ਕਰਾਂਗੇ, ਉਹ ਜਿਹੜਾ ਫਰੰਟ ਤੱਕ ਆਉਂਦੇ ਆਉਂਦੇ ਸਾਨੂੰ ਨਾਲੇ ਇੱਕ ਕਾਊਂਟ ਪਤਾ ਲੱਗ ਜਾਏਗਾ ਕਿੰਨੇ ਬੰਦਿਆਂ ਦੀ ਫਾਈਲ ਰਹਿ ਗਈ ਹੈ। ਤੁਹਾਨੂੰ ਵੀ ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਸ਼ਾਂਤੀ ਬਣਾਏ ਰੱਖੋ। ਜੇ ਕਿਸੇ ਕੋਈ ਆ ਗਿਆ, ਕੈਂਡੀਡੇਟ ਆਇਆ, ਉਹਦੀ ਫਾਈਲ ਜ਼ਰੂਰ ਲਈ ਜਾਊਗੀ। ਜੋ ਵੀ ਨਿਯਮਾਂ ਅਧੀਨ ਕਾਰਵਾਈ ਹੈ, ਉਹਦੇ ਤੇ ਉਹੀ ਹੋਏਗੀ।